ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਵੀ ਫਿਰਦੇ ਆ ਬਾਈ ਜੀ ਤਿਆਰ, ਆਪਾਂ ਥੋੜਾ ਜਿਹਾ ਚੱਲੇ ਆ ਕੰਮ ਤੇ। ਬਾਈ ਜੀ ਅੱਜ ਇਧਰਲੇ ਪਾਸੇ ਬਾਈ ਤਿੰਨ ਕੁ ਜੋੜੀਆਂ, ਚਾਰ ਨਵੀਆਂ ਲਾ ਤੀਆਂ। ਲਓ ਬਾਈ, ਆਹ ਉਤਲੀ ਜੋੜੀ ਵੀ ਨਵੀਂ ਆ, ਆਹ ਤਾਂ ਬੱਚੇ ਕੱਢੀ ਬੈਠੀ ਆ। ਇੱਧਰ ਮੰਜੀ ਦੇ ਉਹਲੇ ਫਿਰਦੀਆਂ ਜੋੜੀਆਂ। ਇਹ ਬਾਈ ਤੁਹਾਨੂੰ ਆ ਕੇ ਦਿਖਾਵਾਂਗੇ ਜੋੜੀਆਂ। ਆਪਾਂ ਹੁਣ ਚੱਲੇ ਵੀ ਆ ਥੋੜਾ ਜਿਹਾ ਆਪਾਂ ਬਾਹਰ। ਤੇ ਬਾਈ ਮਿੱਤਰੋ, ਆਪਣੇ ਬੱਚਿਆਂ ਦਾ ਕੋਈ ਮੂੰਹ ਸਿਰ ਨਹੀਂ ਬਣਿਆ, ਨਾ ਬੱਚੇ ਬਾਈ ਮਿਲੇ ਆ ਤੇ ਨਾ ਇੱਥੇ ਆਏ ਆ ਭਰਾ, ਤੇ ਪਸ਼ੂ ਧੁੱਪੇ ਹੀ ਖੜੇ ਆ। ਲਓ ਬਾਈ ਮਿੱਤਰੋ, ਬੰਬੂ ਕਾਟ ਆਪਣਾ ਕਰਤਾ ਸਟਾਰਟ। ਛਤਰੀਆਂ ਬਾਈ ਆਪਣੀਆਂ ਲੱਗੀਆਂ ਪਈਆਂ। ਜੇ ਕੋਈ ਬੱਚਾ ਉੱਡਿਆ ਅੱਡਿਆ ਆਇਆ ਤਾਂ ਧੀਰੇ ਦਾ ਫੋਨ ਆਇਆ ਸੀ, ਧੀਰੇ ਦੇ ਬੱਚੇ ਇੱਧਰ ਨਵੇਂ ਉੱਡ ਗਏ, ਕਹਿੰਦਾ ਇੱਧਰ ਨੂੰ ਆਏ ਵੇ ਆ। ਲਓ ਬਾਈ ਮਿੱਤਰੋ, ਆਪਾਂ ਤਾਂ ਬਾਈ ਜੀ ਚੱਲੇ ਆ ਤੇ ਬੰਬੂ ਕਾਟ ਆਪਣਾ ਸਟਾਰਟ ਆ ਤੇ ਲਾਉਣੇ ਆ ਨਾਲ ਦੇ ਨੂੰ ਫੋਨ। ਲਓ ਬਾਈ ਮਿੱਤਰੋ, ਇੱਕ ਬੱਚੇ ਦੀ ਦੱਸ ਪਈ ਆਪਣੇ ਦੀ, ਠੀਕ ਆ। ਧੀਰਾਂ ਦਾ ਵੀ ਤੁਹਾਡਾ ਇੱਕ ਬੱਚਾ ਕਹਿੰਦਾ ਹੈਗਾ ਲੱਗਦਾ ਬਈ ਤੇਰਾ ਜਿਵੇਂ ਫਿਰਦਾ ਹੁੰਦਾ ਪਿੰਡ 'ਚ, ਉਹਦੀ ਬਾਈ ਆ ਕੇ ਪੜਤਾਲ ਕਰਾਂਗੇ। ਧੀਰੇ ਦੇ ਹੀ ਪੰਜ ਛੇ ਨਵੇਂ ਬੱਚੇ ਉੱਡ ਗਏ ਸ਼ਾਇਦ ਦਿਖ ਜਾਣ ਤਾਂ ਇੱਥੋਂ। ਤੇ ਉਹਦਾ ਫੋਨ ਆਇਆ ਸੀ ਹੁਣ, ਕਹਿੰਦਾ ਬੱਚੇ ਇੱਧਰ ਨੂੰ ਨਹੀਂ ਆਏ। ਮੈਂ ਕਿਹਾ ਮੈਂ ਤਾਂ ਚੱਲਿਆ ਯਾਰ ਕਿਤੇ ਬਾਈ, ਘਰੇ ਹੈ ਨੀਗਾ। ਤੇ ਕਹਿੰਦਾ ਛਤਰੀਆਂ ਬਾਈ ਆਪਣੀਆਂ ਤਿੰਨੇ ਲੱਗੀਆਂ ਪਈਆਂ, ਜੇ ਕੋਈ ਬੱਚਾ ਘਰ ਘੂਰ ਤੇ ਆ ਗਿਆ ਤਾਂ ਸ਼ਾਇਦ, ਪਰ ਮੁਸ਼ਕਲ ਹੀ ਆ। ਲਓ ਵੀ ਮਿੱਤਰੋ, ਲਓ ਬਾਈ ਮਿੱਤਰੋ, ਆਪਾਂ ਖੜੇ ਆ ਬਾਈ ਸੂਏ ਤੇ, ਵੇਟ ਹੋ ਰਹੀ ਹੈ ਬੰਦੇ ਦੀ, ਹੁਣੇ ਆਉਣਾ, ਨਹਾਈ ਧੋਈ ਜਾਂਦਾ। ਲਓ ਬਾਈ, ਇਹ ਸੂਏ ਦਾ ਪੁਲ ਆ ਤੇ ਉੱਧਰ ਫੌਜੀ ਦਾ ਘਰ ਆ, ਉਹ ਆਉਣ ਲੱਗਿਆ, ਫਿਰ ਚੱਲਦੇ ਆ। ਇਹ ਸੂਏ ਤੇ ਖੜੇ ਆ ਬਈ, ਉਸੇ ਦੀ ਉਸੇ ਦੀ ਵੇਟ ਹੀ ਕਰੀ ਜਾਂਦੇ ਆ ਬਈ, ਬਸ ਚੱਲਦੇ ਆ। ਉਹ ਆ ਰਿਹਾ ਮੇਰੇ ਜਿਗਰ ਕਾ ਛੱਲਾ, ਉਹ ਆਉਂਦਾ ਸਾਹਮਣੇ, ਉਹ ਆਉਂਦਾ ਬਾਈ, ਉਹ ਆਉਂਦਾ, ਤੇ ਆ ਗਿਆ, ਉਹ ਆਉਂਦਾ, ਦੇਖ ਗਿਆ। ਇਹ ਮੇਰੀ ਜਾਨ ਆ ਮੇਰੀ ਇਹ। ਲਓ ਬਾਈ ਜੀ, ਮੈਂ ਤੇ ਮੇਰੀ ਜਾਨ ਚੱਲ ਪਏ ਆ। ਥੋੜਾ ਜਿਹਾ ਕੰਮ ਜਾਣਾ ਸੀਗਾ ਬਾਈ, ਉਹ ਚੱਲੇ ਆ। ਮੈਂ ਮੇਰੀ ਜਾਨ ਦੇ ਦਰ ਪੂਰੀ ਕਰਨੀ ਮੇਰਾ ਚਲਾ। ਲਓ ਬਾਈ ਮਿੱਤਰੋ, ਬਾਈ ਅੱਜ ਕਬੂਤਰ ਇਸੇ ਕਰਕੇ ਨਹੀਂ ਕੱਢੇ ਕਿਉਂਕਿ ਬਾਈ ਨਿਗਾਹ ਨਹੀਂ ਰਹਿੰਦੀ, ਕਿਉਂਕਿ ਅੱਗੇ ਚਾਰ ਪੰਜ ਬੱਚੇ ਗਵਾ ਲਏ ਆ। ਲਓ ਬਾਈ ਮਿੱਤਰੋ, ਕੰਮ ਧੰਦੇ ਨਿਬੇੜ ਕੇ ਹੁਣ ਆਪਾਂ ਚੱਲੇ ਆਂ ਜਲਾਲ ਵਾਲੇ ਸੰਤਿਆਂ ਦੇ, ਉਹ ਲੈਣੀ ਆ ਮਾਤਾ ਦੀ ਦਵਾਈ। ਤੇ ਫੌਜੀ ਮੇਰੀ ਜਾਨ ਉਹ ਮੇਰੇ ਨਾਲ ਆ। ਜਿਹੜੇ ਕੰਮ ਆਏ ਸੀ ਬਾਈ ਉਹ ਕੰਮ ਨਹੀਂ ਹੋਇਆ, ਅੱਧ ਪਚਾਦੀ। ਅਸੀਂ ਫੋਨ ਵੇਖਣ ਆਏ ਸੀ, ਫੋਨ ਲੈਣਾ ਸੀ, ਪਰ ਨਹੀਂ ਗੱਲ ਬਣੀ। ਕੱਲ ਨੂੰ ਦੇਖਾਂਗੇ, ਤੇਰਾਂ ਲੈਂਦੇ ਆ, ਚੌਦਾਂ ਲੈਂਦੇ ਆ, ਬਾਰਾਂ ਲੈਂਦੇ ਆ ਕਿ ਗਿਆਰਾਂ ਲੈਂਦੇ ਆ। ਤੇ ਬਈ ਹੁਣ ਮਾਤਾ ਦੀ ਦਵਾਈ ਲੈਣ ਚੱਲੇ ਵੇ ਆ, ਦਵਾਈ ਲੈ ਕੇ ਮਾਤਾ ਜੀ ਤੇ ਬਈ ਮੁੜ ਕੇ ਸਿੱਧੇ ਪਿੰਡ ਨੂੰ। ਲਓ ਤੁਹਾਨੂੰ, ਲਓ ਬਾਈ, ਲਓ ਬਾਈ ਮਿੱਤਰੋ, ਆ ਗਏ ਆ ਬਾਈ ਜਲਾਲ ਵਾਲੇ ਸੰਤਾਂ ਦੇ। ਆਪਾਂ ਕੱਲੀ ਦਵਾਈ ਲੈਣੀ ਆ ਮਾਤਾ ਦੀ। ਤੇ ਮੋੜ ਲਾ ਮੋੜ ਲਾ ਮੋੜ ਲਾ ਮੋੜ ਲਾ ਮੋੜ ਲਾ। ਆ ਮੈਡੀਕਲ ਆ ਬਾਈ, ਇੱਥੋਂ ਲੈ ਕੇ ਦਵਾਈ ਤੇ ਆਪਾਂ ਮੁੜ ਕੇ ਚੱਲਾਂਗੇ। ਜਲਾਲ ਵਾਲੇ ਸੰਤਾਂ ਦਾ ਬਾਈ ਡੇਰਾ ਆ ਗਏ ਡੇਰੇ ਤੇ ਫੌਜੀ ਸਾਹਿਬ ਆ ਰਹੇ ਬਈ, ਆਪਾਂ ਲੈ ਕੇ ਦਵਾਈ ਤੇ ਜਾਸੀ ਸੀ। ਲਓ ਬਾਈ ਮਿੱਤਰੋ,
ਤੇਰੇ ਕੋਲ ਹੀ ਆ ਭਰਾਵਾ।
ਲੈ ਕੇ ਦਵਾਈ ਬਾਈ, ਹੁਣ ਆਪਾਂ ਦਵਾਈ ਲੈਣੀ ਹੈ ਕੱਲੀ ਮਾਤਾ ਦੀ। ਮਾਤਾ ਦੀ ਲੈ ਕੇ ਦਵਾਈ ਬਾਈ ਆਪਾਂ ਚੱਲਦੇ ਆ। ਆਹ ਸਾਈਡ ਆ ਬਾਈ ਡੇਰਾ, ਜੋ ਆਪਰੇਸ਼ਨ ਵਗੈਰਾ ਹੁੰਦੇ ਆ। ਆਹ ਮੈਡੀਕਲ ਆ। ਮੈਡੀਕਲ ਤੋਂ ਬਾਈ ਜੀ ਲੈ ਕੇ ਦਵਾਈ ਆਪਾਂ ਫਿਰ ਆਪਾਂ ਸਿੱਧੇ ਘਰ ਨੂੰ। ਤੇ ਫੌਜਾ ਉਹ ਖੜਾ ਫੌਜੀ ਉੱਧਰ ਮੋਟਰ। ਲਓ ਬਾਈ ਮਿੱਤਰੋ, ਪਿੰਡ ਨੂੰ ਚੱਲ ਪਿਆ ਤੇ ਬਾਬਾ ਨਾਨਕ ਮਿਹਰ ਕਰੇ ਤੇ ਫੋਨ ਆਪਾਂ ਕੱਲ ਨੂੰ ਕੋਈ ਨਾ ਕੋਈ ਨਵਾਂ ਫੋਨ, ਨਵਾਂ ਜਾਂ ਸੈਕਿੰਡ ਹੈਂਡ ਕੋਈ ਵੀ ਵਧੀਆ ਫੋਨ ਕੱਲ ਨੂੰ ਲੈ ਲੈਣਾ। ਫੌਜੀ ਸਾਹਿਬ ਨੂੰ ਕਹਿਦਾ, ਫੌਜੀ ਸਾਹਿਬਾਂ ਦਾ ਵੀ ਕੱਲ ਨੂੰ ਆਪਾਂ ਫੋਨ ਲੈ ਲਾਂਗੇ। ਲਓ ਬਾਈ ਵੇਖ ਲਓ ਆਲਾ ਦੁਆਲਾ ਹੀ। ਲਓ ਬਾਈ ਮਿੱਤਰੋ, ਲਓ ਬਾਈ ਮਿੱਤਰੋ, ਆਪਾਂ ਗਏ ਸੀ ਜੈਤੋ ਤੇ ਮਾਤਾ ਨੇ ਮਗਰੋਂ ਬਾਈ ਫਰਸ਼ਾਂ ਫੁਰਸ਼ਾਂ ਧੋ ਕੇ ਬਣਾਤਾ ਵਧੀਆ ਮਾਹੌਲ। ਤੇ ਬਈ ਲੱਗਦਾ ਆਪਾਂ ਨੂੰ ਕਾਫੀ ਟਾਈਮ ਗਿਆ ਤੇ ਵੀ ਫਰਸ਼ਾਂ ਦਾ ਓਕੇ ਰਿਪੋਰਟ ਕਰਤਾ ਕੰਮ। ਲਓ ਬਈ ਮਿੱਤਰੋ, ਆਉਣ ਸਾਰ ਚਾਹ ਪੀ ਕੇ ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ ਲੱਗ ਪਿਆ। ਬੋਰਡ ਪਾਈ ਜਾਂਦਾ, ਮੈਂ ਦਾਣੇ ਪਾਤੇ ਹੀ ਲੋੜ ਮੁਤਾਬਕ। ਤੇ ਹੁਣ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਤੇ ਪਸ਼ੂ ਬੰਨ ਕੇ ਬਾਈ ਛਤਰੀਆਂ ਸਿਰਫ ਲੱਗੀਆਂ ਹੀ ਰਹਿ ਗਈਆਂ ਬਾਈ। ਛਤਰੀਆਂ ਬੱਚਾ ਬੁੱਚਾ ਤਾਂ ਕੋਈ ਥਿਆ ਨਹੀਂ। ਕਰ ਲਾ ਫੋਕਸ ਕਰ ਲਾ ਬਈ, ਫੋਨ ਦਾ ਵੀ ਕੰਡਾ ਕੱਢ ਦੇਣਾ। ਅੱਜ ਨਹੀਂ ਤਾਂ ਕੱਲ ਨੂੰ ਫੋਨ ਲੈ ਆਉਣਾ ਕੋਈ ਨਾ ਕੋਈ। ਮਿੱਤਰੋ, ਆ ਦੋ ਇੱਕ ਜੋੜੀ ਹੈ, ਆ ਦੋ ਇੱਕ ਜੋੜੀ ਹੈ ਇਹਦੇ ਜਿਹੜੀ ਬੱਚੇ ਕੱਢੀ ਬੈਠੀ, ਦੋ ਤਿੰਨ ਜੋੜੀਆਂ ਇੱਧਰ ਬਾਈ ਲੱਗੀਆਂ ਪਈਆਂ। ਤੇ ਬਾਈ ਆਪਾਂ ਸਰੋਂ ਆਪਣਾ ਘਾਣੀ ਕਢਾਉਣ ਗਏ ਵੇ ਆ ਤੇ ਮਾਤਾ ਪਸ਼ੂ ਬੰਨੀ ਜਾਂਦੀ ਉੱਧਰ। ਲਓ ਬਾਈ ਆਪਾਂ ਸਰੋਂ ਆ ਪਈ ਤੇ ਕੋਲੂ ਚੱਲੀ ਜਾਂਦਾ। ਮੈਂ ਕਿਹਾ ਸਰੋਂ ਫੌਜੀ ਕਢਾ ਕੇ ਲਗਿਆ ਸੀ ਪਹਿਲਾਂ, ਉਹਨੇ ਮੈਨੂੰ ਫੋਨ ਕਰਤਾ ਸੀ, ਕਹਿੰਦਾ ਆ ਜਾ। ਕੋਲੂ ਕਹਿੰਦਾ ਕੋਲੂ ਵਾਲਾ ਉਹ ਧੱਕੇ ਕਣੀ ਲੱਗਿਆ ਸੀ ਛੁੱਟੀ ਆ। ਇੱਧਰ ਵੀ ਦੋ ਬੰਦੇ ਖੜੇ ਸੱਚ। ਲਓ ਬਈ ਮਿੱਤਰੋ, ਸਰੋਂ ਆਪਾਂ ਕਢਾ ਲਿਆ ਯਾਰ। ਇਹ ਪਈ ਹੈ ਬਈ ਬਾਹਰ ਹੀ ਰੱਖ ਮਿੱਟੀ ਤੇ ਪਾਉਣ ਲੱਗਣਾ। ਇੱਧਰ ਫਿਰਦੇ ਆ ਬੱਚੇ, ਆ ਫਿਰਦੇ ਆ। ਤੇ ਮਹਾਰਾਜ ਸੁੱਖ ਰੱਖੇ ਬਈ, ਕੱਲ ਨੂੰ ਆਪਾਂ ਵਾਹਿਗੁਰੂ ਸੁੱਖ ਰੱਖੇ ਬਈ, ਕੱਲ ਨੂੰ ਇੱਕ ਸੌ ਇੱਕ ਪਰਸੈਂਟ ਚਾਂਸ ਆ ਬਈ ਫੋਨ ਆਪਾਂ ਲੈ ਆਵਾਂਗੇ। ਮੂੰਹ ਤੇ ਕੋਈ। ਲਓ ਜੀ, ਆ ਬੱਚੇ ਬੈਠੇ ਆ। ਓਏ ਮਿੱਤਰੋ, ਆ ਬੱਚੇ ਆ, ਆ ਬੈਠੇ ਤਾਂ ਠੀਕ ਹੋ ਗਿਆ।
ਬਾਈ ਜੀ ਕੁੱਲ ਪੰਜਾਹ ਕੁ ਬੱਚੇ ਹੈਗੇ ਆ ਬਾਬੇ ਦੀ ਮਿਹਰ ਨਾਲ, ਜਿਨ੍ਹਾਂ ਦੇ ਵਿੱਚੋਂ ਪੰਜ ਸੱਤ ਅਸੀਂ ਗਵਾਤੇ ਆ। ਤੇ ਇਹਦੇ 'ਚ ਪਿਛਲੀ ਵਾਰ ਕਬੂਤਰੀਆਂ ਫਿਰਦੀਆਂ ਆ ਫਿਰਦੀਆਂ, ਠੀਕ ਹੈ। ਇੱਕ ਇੱਥੇ ਬੁੱਢਾ ਕਬੂਤਰ ਫਿਰਦਾ, ਉਹ ਵਿਚਾਰਾ ਆ ਫਿਰਦਾ, ਆ ਜਾਂਦਾ ਆ ਕਬੂਤਰ। ਲਓ ਬਾਈ ਮਿੱਤਰੋ, ਆ ਚੀਨੀ ਨੇ ਵੀ ਕੱਢ ਲਏ ਬੱਚੇ, ਇਹ ਚੀਨੀ ਦੇ ਆ, ਠੀਕ ਆ। ਤੇ ਆ ਹਰੀ ਕਹਿਣੇ ਵਾਲਿਆਂ ਦੀ ਕਬੂਤਰੀ, ਇਹ ਵੀ ਕੱਢੀ ਬੈਠੀ ਆ। ਆ ਬਾਜੀਆਂ ਵਾਲੇ ਦੇ ਆ ਬਾਈ ਦੋਵੇਂ, ਇਹ ਵੀ ਕੱਢੀ ਬੈਠੇ ਆ। ਤੇ ਇਹਨੇ ਨਹੀਂ ਕੱਢੇ ਹਜੇ, ਇੱਕ ਦੋ ਦਿਨਾਂ 'ਚ ਕੱਢ ਲੂ ਇਹ ਵੀ। ਤੇ ਇਹਨੇ ਵੀ ਨਹੀਂ ਕੱਢੇ। ਆਹ ਤਿੰਨ ਬੱਚੇ ਆ ਬਾਈ ਆ ਬੈਠੇ, ਠੀਕ ਆ। ਇਹ ਤਿੰਨੇ ਬੱਚੇ ਆ ਕਬੂਤਰੀ ਪਾ ਲਈ ਆ, ਆ ਪਾਲੀ ਜਾਂਦੀ ਆ। ਛਤਰੀ ਤੇ ਪਾਉਣ ਵਾਲੇ ਆਪਾਂ ਕੱਲ ਤੋਂ ਪਾਇਆ ਕਰਾਂਗੇ ਇਹਨਾਂ ਨੂੰ। ਤੇ ਆ ਬਾਈ ਆ ਗਏ ਲੀਲੇ ਕਬੂਤਰ ਦੇ, ਲੀਲਾ ਕਬੂਤਰ ਆਪਣਾ ਹੈਗਾ ਉਹ। ਤੇ ਲਓ ਬਾਈ ਮਿੱਤਰੋ, ਆ ਬਾਈਆਂ ਵਾਲੇ ਦੇ ਮਾਂ ਪਿਓ ਦੇ, ਠੀਕ ਆ ਜੀ। ਆ ਖੰਭ ਖਾਈ ਜਾਂਦੇ ਆ ਬਾਈ ਬੱਚਿਆਂ ਦੇ ਯਾਰ, ਚੁੰਝਾਂ ਵੱਢਦੇ ਇਹਨਾਂ ਨੂੰ ਅੱਜ ਇਕੱਠੇ। ਆ ਬਾ ਬਾਜੀਆਂ ਵਾਲੇ ਦੇ ਪੁੱਤ ਦੇ ਆ ਗਏ ਬਾਈ, ਠੀਕ ਆ। ਆਹ ਦੋ ਬੱਚੇ ਹੋ ਗਏ, ਠੀਕ ਆ ਜੀ। ਆਹ ਹੋ ਗਏ ਦੋ, ਦੋ ਇੱਥੇ ਹੋਰ ਫਿਰਦੇ ਆ, ਕਿੱਧਰ ਗਏ ਆ? ਉਹ ਬੈਠਾ ਇੱਕ, ਆ ਆ ਬੈਠਾ ਇੱਕ ਇੱਥੇ ਵੀ। ਆਂਡੇ ਨਹੀਂ ਲਾਏ ਹਜੇ, ਇੱਥੇ ਵੀ ਹੈ ਨਹੀਂ ਆ, ਕਬੂਤਰ ਹੈ ਨਹੀਂ ਹਜੇ। ਲਓ ਬਾਈ ਮਿੱਤਰੋ, ਮੈਂ ਤੇ ਫੌਜੀ ਲੈਣ ਗਏ ਸੀ ਛੋਲਿਆਂ ਦੀ ਦਾਲ, ਛੋਲਿਆਂ ਦੀ ਦਾਲ ਤੇ ਤਾਰਾ ਮੀਰਾ ਉਹ ਪਿਆ। ਲਓ ਬਾਈ ਮਿੱਤਰੋ, ਲਓ ਬਾਈ ਜੀ, ਧਾਰ ਕੱਢਣ ਵਾਲੀ ਧਾਰ ਕੱਢਦੇ ਆ। ਚਲੋ ਬਾਈ ਠੀਕ ਆ, ਹੁਣ ਆਪਾਂ ਬਾਈ ਜੀ ਕਰਨ ਲੱਗੇ ਆ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬਾਈ ਬੱਚਿਆਂ ਦੀ ਆਸ ਹਜੇ ਵੀ ਹੈਗੀ ਹੈ, ਛਤਰੀਆਂ ਲੱਗੀਆਂ ਪਈਆਂ। ਤੇ ਮੇਰਾ ਜਿਗਰੀ ਯਾਰ ਉਹ ਜੋ ਉਤਰ ਗਏ।